ਦਹੀਂ ਸਿਰਫ ਸਵਾਦ ਦੇ ਲਈ ਹੀ ਨਹੀਂ, ਸਿਹਤ ਦੇ ਲਈ ਵੀ ਬਹੁਤ ਲਾਭਦਾਇਕ ਹੈ। ਇਹ ਪ੍ਰੋਬਾਇਓਟਿਕਸ ਦਾ ਚੰਗਾ ਸਰੋਤ ਹੁੰਦਾ ਹੈ ਜੋ ਹਾਜ਼ਮਾ ਸੁਧਾਰਦਾ ਹੈ। ਜੇਕਰ ਤੁਸੀਂ ਪੇਟ ਦੀਆਂ ਸਮੱਸਿਆਵਾਂ ਜਿਵੇਂ ਕਿ ਗੈਸ, ਬਦਹਜ਼ਮੀ ਜਾਂ ਫਿਰ ਐਸਿਡਿਟੀ ਦੇ ਨਾਲ ਜੂਝ ਰਹੇ ਹੋ, ਪਰੇਸ਼ਾਨ ਹੋ, ਤਾਂ ਇਹ ਚੀਜ਼ਾਂ ਦਹੀਂ ਦੇ ਵਿੱਚ ਮਿਲਾ ਕੇ ਖਾਣਾ ਤੁਹਾਨੂੰ ਫਾਇਦਾ ਵੀ ਦੇ ਸਕਦੀਆਂ ਨੇ। ਪਹਿਲੀ ਚੀਜ਼ ਜੀਰਾ ਪਾਊਡਰ। ਦਹੀਂ ਦੇ ਵਿੱਚ ਅੱਧਾ ਚਮਚ ਭੁੰਨਿਆ ਹੋਇਆ ਜੀਰਾ ਪਾਊਡਰ ਮਿਲਾ ਕੇ ਖਾਣ ਨਾਲ ਪਾਚਨ ਕਿਰਿਆ ਤੇਜ਼ ਹੁੰਦੀ ਹੈ, ਗੈਸ ਤੋਂ ਰਾਹਤ ਮਿਲਦੀ ਹੈ ਅਤੇ ਪੇਟ ਠੀਕ ਰਹਿੰਦਾ। ਦੂਸਰੀ ਚੀਜ਼ ਅਜਵਾਇਣ ਅਤੇ ਕਾਲਾ ਨਮਕ। ਦਹੀਂ ਵਿੱਚ ਅਜਵਾਇਣ ਅਤੇ ਕਾਲਾ ਨਮਕ ਮਿਲਾ ਕੇ ਖਾਣ ਨਾਲ ਗੈਸ ਅਤੇ ਬਦਹਜ਼ਮੀ ਵਰਗੀਆਂ ਸਮੱਸਿਆਵਾਂ ਤੋਂ ਵੀ ਰਾਹਤ ਮਿਲਦੀ ਹੈ। ਤੀਸਰੀ ਚੀਜ਼ ਅਦਰਕ ਪੇਸਟ। ਥੋੜੀ ਜਿਹੀ ਅਦਰਕ ਦੀ ਪੇਸਟ ਦਹੀਂ ਦੇ ਵਿੱਚ ਮਿਲਾ ਕੇ ਲਓ, ਇਹ ਪੇਟ ਦੀ ਸੋਜ ਅਤੇ ਅਲਸਰ ਵਰਗੀਆਂ ਸਮੱਸਿਆਵਾਂ ਲਈ ਲਾਭਕਾਰੀ ਹੈ। ਚੌਥੀ ਚੀਜ਼ ਪੁਦੀਨਾ। ਤਾਜ਼ਾ ਪੁਦੀਨਾ, ਉਸ ਦੀਆਂ ਪੱਤੀਆਂ ਨੂੰ ਚੰਗੀ ਤਰ੍ਹਾਂ ਕੱਟ ਕੇ ਜਾਂ ਫਿਰ ਪੀਸ ਕੇ ਦਹੀਂ ਦੇ ਵਿੱਚ ਮਿਲਾਓ। ਇਹ ਸਰੀਰ ਨੂੰ ਠੰਡਾ ਰੱਖਦਾ ਹੈ ਅਤੇ ਗਰਮੀਆਂ ਦੇ ਵਿੱਚ ਇਹ ਕਾਫੀ ਫਾਇਦੇਮੰਦ ਹੋਏਗਾ, ਹਾਜ਼ਮੇ ਨੂੰ ਵੀ ਸੁਧਾਰੇਗਾ। ਪੰਜਵੀਂ ਤੇ ਆਖਰੀ ਚੀਜ਼ ਹਿੰਗ। ਇੱਕ ਚੁਟਕੀ ਹਿੰਗ ਪਾਊਡਰ ਦਹੀਂ ਦੇ ਵਿੱਚ ਪਾ ਕੇ ਖਾਣ ਨਾਲ ਗੈਸ ਅਤੇ ਬਦਹਜ਼ਮੀ ਦੇ ਵਿੱਚ ਬਹੁਤ ਲਾਭ ਹੁੰਦਾ ਹੈ। ਦਿਨ ਦੇ ਵਿੱਚ ਇਹ ਚੀਜ਼ਾਂ ਕਦੋਂ ਖਾਣੀਆਂ ਚੰਗੀਆਂ ਨੇ ਦਹੀਂ ਦੇ ਵਿੱਚ ਮਿਲਾ ਕੇ? ਦਹੀਂ ਦੇ ਨਾਲ ਇਹ ਚੀਜ਼ਾਂ ਦੁਪਹਿਰ ਦੇ ਖਾਣੇ ਦੇ ਵਿੱਚ ਤੁਸੀਂ ਸ਼ਾਮਲ ਕਰ ਸਕਦੇ ਹੋ, ਸਭ ਤੋਂ ਵਧੀਆ ਰਹੇਗਾ, ਕਿਉਂਕਿ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਗਰਮੀ ਵੱਧਦੀ ਜਾ ਰਹੀ ਹੈ ਤੇ ਦਹੀਂ ਜਿਹੜਾ ਹੈ ਤੁਹਾਡੀ ਪਾਚਨ ਕਿਰਿਆ ਨੂੰ ਤੇ ਸਰੀਰ ਨੂੰ ਠੰਡਾ ਰੱਖਣ ਦੇ ਵਿੱਚ ਕਾਫੀ ਲਾਭਦਾਇਕ ਸਾਬਤ ਹੋ ਸਕਦੀ ਹੈ।